ਜਸਵੀਰ ਬੰਟੀ ਨੂੰ ਲੈ ਕੇ ਦਾਇਰ ਹੈਬੀਅਸ ਕਾਰਪਸ ਪਟੀਸ਼ਨ ਤੇ ਸ਼ਾਮ 5 ਵਜੇ ਮੁੜ ਹੋਏਗੀ ਸੁਣਵਾਈ। ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਤੋਂ ਮੰਗੀ ਹੈ ਡਿਟੇਲਡ ਰਿਪੋਰਟ। Congress ਨੇ ਪੁਲਿਸ ਤੇ ਬੰਟੀ ਨੂੰ ਹਾਊਸ ਅਰੈਸਟ ਕਰਨ ਦੇ ਲਾਏ ਨੇ ਇਲਜ਼ਾਮ। ਹਰਿਆਣਾ ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਤੋਂ ਈਡੀ ਦੀ ਪੁੱਛਗਿੱਛ। ਮਨੀ ਲਾਂਡਰਿੰਗ ਕੇਸ ਕੀਤੇ ਜਾ ਰਹੇ ਸਵਾਲ ਜਵਾਬ। ਦਿੱਲੀ ਸਥਿਤ ਈਡੀ ਹੈੱਡਕੁਆਰਟਰ 'ਚ ਹੋ ਰਹੀ ਹੈ ਪੁੱਛਗਿੱਛ। ਅੱਤਵਾਦੀ ਪੰਨੂ ਵੱਲੋਂ ਧਮਕੀ ਦੇਣ ਤੇ ਬੋਲੇ ਸੀਐਮ ਮਾਨ, ਗ੍ਰਹਿ ਮੰਤਰਾਲੇ ਤੇ ਵਿਦੇਸ਼ ਮੰਤਰਾਲੇ ਦੇ ਸੰਪਰਕ 'ਚ ਹਾਂ, ਵਿਦੇਸ਼ਾਂ 'ਚ ਪਨਾਹਾਂ ਲਈ ਬੈਠੇ ਦੇਸ਼ ਵਿਰੋਧੀ ਅਨਸਰਾਂ ਤੇ ਕਸਾਂਗੇ ਨਕੇਲ। ਸੀਐਮ ਮਾਨ ਦਾ ਨਵਜੋਤ ਸਿੱਧੂ ਤੇ ਨਿਸ਼ਾਨਾ, ਬੋਲੇ ਘੱਟ ਜਾਣਕਾਰੀ ਹੁੰਦੀ ਹੈ ਬਹੁਤ ਖਤਰਨਾਕ, ਸਹੀ ਜਾਣਕਾਰੀ ਲੈ ਕੇ ਆਇਆ ਕਰੋ। ਸਿੱਧੂ ਨੇ ਸਰਕਾਰ ਦੇ ਥਰਮਲ ਪਲਾਂਟ ਖਰੀਦਣ ਤੇ ਚੱਕੇ ਨੇ ਸਵਾਲ। ਲੁਧਿਆਣਾ ਰੇਪ ਤੇ ਕਤਲ ਮਾਮਲੇ 'ਚ ਵੱਡੀ ਗ੍ਰਿਫਤਾਰੀ। ਮੋਸਟ ਵਾਂਟਡ ਮੁਲਜ਼ਮ ਸੋਨੂ ਨੇਪਾਲ ਬਾਰਡਰ ਤੋਂ ਗ੍ਰਿਫਤਾਰ, 4 ਸਾਲ ਦੀ ਬੱਚੀ ਨਾਲ ਜਬਰ ਜਨਾਹ ਤੋਂ ਬਾਅਦ ਕੀਤਾ ਸੀ ਕਤਲ। ਮੁਕੇਰੀਆਂ 'ਚ ਪੰਜਾਬ ਪੁਲਿਸ ਦੀ ਬੱਸ ਖੜੇ ਟਰਾਲੇ 'ਚ ਵੱਜੀ, 3 ਪੁਲਿਸ ਕਰਮੀਆਂ ਦੀ ਮੌਤ, ਕਈ ਗੰਭੀਰ ਜ਼ਖਮੀ। ਜਲੰਧਰ ਤੋਂ ਗੁਰਦਾਸਪੁਰ 'ਚ ਸਪੈਸ਼ਲ ਸਰਚ ਆਪਰੇਸ਼ਨ ਲਈ ਜਾ ਰਹੀ ਸੀ ਫੋਰਸ। ਪੀੜਿਤ ਪਰਿਵਾਰਾਂ ਲਈ 2-2 ਕਰੋੜ ਦੀ ਆਰਥਿਕ ਮਦਦ ਦਾ ਐਲਾਨ। ਧੁੰਦ ਕਰਕੇ ਫਿਰੋਜ਼ਪੁਰ ਤੇ ਫਾਜ਼ਿਲਕਾ 'ਚ ਵਾਪਰੇ ਵੱਡੇ ਹਾਦਸੇ। ਫਿਰੋਜ਼ਪੁਰ 'ਚ ਰੋਡਵੇਜ ਬੱਸ ਤੇ ਕਾਰ ਦੀ ਟੱਕਰ, ਬਜ਼ੁਰਗ ਮਹਿਲਾ ਦੀ ਮੌਤ। ਫਾਜ਼ਿਲਕਾ 'ਚ ਫਲਾਈਓਵਰ ਤੇ ਆਪਸ 'ਚ ਟਕਰਾਈਆਂ ਕਈ ਗੱਡੀਆਂ। ਪੰਜਾਬ 'ਚ 26 ਜਨਵਰੀ ਤੋਂ ਹੋਏਗੀ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ। ਸੀਐਮ ਬੋਲੇ ਮਾਡਰਨ ਸਹੂਲਤਾਂ ਨਾਲ ਲੈਸ ਹੋਏਗੀ ਫੋਰਸ, ਸੜਕ ਹਾਦਸਿਆਂ 'ਚ ਆਏਗੀ ਕਮੀ। ਮੁੱਖ ਮੰਤਰੀ ਨੇ ਪੰਜਾਬ ਪੁਲਿਸ ਦੇ 461 ਨਵ ਨਿਯੁਕਤ ਉਮੀਦਵਾਰਾਂ ਨੂੰ ਵੰਡੇ ਨਿਯੁਕਤੀ ਪੱਤਰ। ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ। ਗੁਰਦੁਆਰਾ ਸਾਹਿਬਾਨਾਂ 'ਚ ਵਿਸ਼ੇਸ਼ ਰੌਣਕਾਂ। ਤਖਤ ਸ੍ਰੀ ਪਟਨਾ ਸਾਹਿਬ ਵਿਖੇ ਮੁੱਖ ਮੰਤਰੀ ਨਿਤਿਸ਼ ਕੁਮਾਰ ਹੋਏ ਨਤਮਸਤਕ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਕਰਦੇ ਹਾਂ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਚੋਣ ਤੋਂ। ਮੇਅਰ ਦੀ ਚੋਣ ਨੂੰ ਲੈ ਕੇ ਜ਼ਬਰਦਸਤ ਸਿਆਸੀ ਡਰਾਮਾ ਜਾਰੀ ਹੈ। ਜਸਬੀਰ ਬੰਟੀ ਦੇ ਘਰ ਦੇ ਬਾਹਰ ਆਪ ਵਿਧਾਇਕ ਪਹੁੰਚੇ ਨੇ। ਕੁਲਜੀਤ ਰੰਧਾਵਾ ਡੇਰਾਬੱਸੀ ਤੋਂ ਵਿਧਾਇਕ ਨੇ। ਪੁਲਿਸ ਨੇ ਐਮਐਲਏ ਨੂੰ ਜਸਵੀਰ ਬੰਟੀ ਦੇ ਘਰ ਦੇ ਅੰਦਰ ਜਾਣ ਤੋਂ ਰੋਕਿਆ ਹੈ ਔਰ ਘਰ ਦੇ ਬਾਹਰ ਹੀ ਕੁਲਜੀਤ ਰੰਧਾਵਾ ਆਪਣੇ ਸਮਰਥਕਾਂ ਦੇ ਨਾਲ ਖੜੇ ਨੇ। ਇਸ ਤੋਂ ਪਹਿਲਾਂ Congress ਆਗੂਆਂ ਨੇ ਜਸਬੀਰ ਬੰਟੀ ਦੇ ਨਾਲ ਮੁਲਾਕਾਤ ਕੀਤੀ ਸੀ। ਬੰਟੀ ਨੂੰ Pawan Bansal ਤੇ ਚੰਡੀਗੜ੍ਹ Congress ਦੇ ਪ੍ਰਧਾਨ ਐਚਐਸ ਲੱਕੀ ਮਿਲੇ ਸਨ। ਕੌਂਸਲਰ ਜਸਬੀਰ ਬੰਟੀ ਦੇ ਪਿਤਾ ਨੇ ਵੀ ਵੱਡਾ ਬਿਆਨ ਦਿੱਤਾ ਹੈ ਕਿ BJP ਨੇ ਮੈਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ BJP ਨੇ ਮੈਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਨੇ। ਪਹਿਲਾਂ Congress ਇਲਜ਼ਾਮ ਲਾ ਰਹੀ ਸੀ ਕਿ ਬੰਟੀ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ ਤੇ ਮਿਲਣ ਨਹੀਂ ਦਿੱਤਾ ਜਾ ਰਿਹਾ। ਜਸਬੀਰ ਬੰਟੀ Congress ਦੇ ਕੌਂਸਲਰ ਨੇ ਤੇ ਪਹਿਲਾਂ ਮੇਅਰ ਅਹੁਦੇ ਦੇ ਉਮੀਦਵਾਰ ਵੀ ਸਨ। ਬਾਅਦ ਚ ਆਮ ਆਦਮੀ ਪਾਰਟੀ ਨਾਲ ਹੋਈ ਸਹਿਮਤੀ ਮੁਤਾਬਕ ਬੰਟੀ ਨੇ ਮੇਅਰ ਅਹੁਦੇ ਦੇ ਲਈ ਆਪਣੀ ਨਾਮਜ਼ਦਗੀ ਵਾਪਸ ਲੈ ਲਈ ਸੀ ਔਰ ਉਸ ਨੂੰ ਲੈ ਕੇ ਹੁਣ ਜਸਬੀਰ ਬੰਟੀ ਦੇ ਘਰ ਦੇ ਬਾਹਰ ਜਿਹੜੀਆਂ ਸਿਆਸੀ ਗਤੀਵਿਧੀਆਂ ਜਾਰੀ ਨੇ। Pawan Bansal ਆਏ ਨੇ, HS Lucky ਆਏ ਨੇ, ਉਹਨਾਂ ਨੂੰ ਮਿਲ ਕੇ ਗਏ ਨੇ। ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਜੀਤ ਰੰਧਾਵਾ ਪਹੁੰਚੇ ਹੋਏ ਨੇ ਔਰ ਉਹ ਵੀ ਜਸਬੀਰ ਬੰਟੀ ਦੇ ਘਰ ਦੇ ਬਾਹਰ ਮੌਜੂਦ ਨੇ। ਮਨੋਜ ਰਾਠੀ ਮੇਰੇ ਸਹਿਯੋਗੀ ਨਜ਼ਰ ਆ ਰਹੇ ਨੇ, ਗੱਲਬਾਤ ਕਰਦੇ ਆ। ਮਨੋਜ, ਇਸ ਵੇਲੇ ਕੀ ਤਾਜ਼ਾ ਗਤੀਵਿਧੀਆਂ ਨੇ? ਬੜੇ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਰਹੇ ਨੇ। ਜਸਬੀਰ ਬੰਟੀ ਆਪਣੇ ਘਰ 'ਚ ਨੇ, ਕੀ ਵਾਕਿਆ ਹੀ ਹਾਊਸ ਅਰੈਸਟ ਨੇ ਜਾਂ ਕੋਈ ਹੋਰ ਪਰਦੇ ਦੇ ਪਿੱਛੇ ਕੋਈ ਹੋਰ ਗੇਮ ਚੱਲ ਰਹੀ ਹੈ?
ਦੇਖੋ ਵਿਜੇ, ਬਿਲਕੁਲ ਜੇ ਆਪਾਂ ਗੱਲ ਕਰੀਏ, ਕਿਉਂਕਿ ਕੱਲ ਇਲੈਕਸ਼ਨ ਹੋਣ ਵਾਲਾ ਹੈ, 18 ਤਾਰੀਖ ਨੂੰ ਮੇਅਰ ਇਲੈਕਸ਼ਨ ਹੈ, ਲੇਕਿਨ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦਾ ਲਗਾਤਾਰ ਦਿਲਚਸਪ, ਅਸੀਂ ਕਹਿ ਸਕਦੇ ਕਿ ਇੰਟਰਸਟਿੰਗ ਇਹਦੇ ਵੀ ਦੇਖਣ ਨੂੰ ਮਿਲ ਰਿਹਾ ਹੈ। ਬੰਟੀ ਦੇ ਘਰ ਦੇ ਬਾਹਰ, ਉਹਨਾਂ ਦਾ ਹੀ ਘਰ ਹੈ, ਉਹਨਾਂ ਦਾ ਹੋਟਲ ਹੈ ਨੀਚੇ, ਉਸ ਤੋਂ ਉੱਪਰ ਉਹਨਾਂ ਦਾ ਘਰ ਹੈ ਔਰ ਕਿਸ ਤਰ੍ਹਾਂ ਪੁਲਿਸ ਇੱਥੇ ਲਾਈ ਹੋਈ ਹੈ, ਪੁਲਿਸ ਫੋਰਸ ਇੱਥੇ ਲਾਈ ਹੈ ਔਰ ਕੱਲ ਤੋਂ ਹੀ ਉਹਨਾਂ ਨੂੰ ਅੰਦਰ ਰੱਖਿਆ ਗਿਆ। ਹਾਲਾਂਕਿ ਕੱਲ ਜਿਸ ਤਰ੍ਹਾਂ ਦਾ ਡਰਾਮਾ ਹੋਇਆ, BJP ਵਾਲਿਆਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਦੇ ਫਾਦਰ ਇੱਥੇ ਪਹੁੰਚੇ ਸੀ ਬੰਟੀ ਦੇ ਤੇ ਉਹਨਾਂ ਨੇ ਕਿਹਾ ਕਿ ਮੇਰੇ ਬੇਟੇ ਨੂੰ ਕਿਡਨੈਪ ਕੀਤਾ ਹੋਇਆ। ਲੇਕਿਨ ਦੂਜੇ ਪਾਸੇ ਉਹਨਾਂ ਦੇ ਫਾਦਰ ਨੇ ਅੱਜ ਗੱਲਬਾਤ ਕੀਤੀ। ਉਹਨਾਂ ਦੇ ਫਾਦਰ ਨੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਹਾਂ ਮੈਨੂੰ ਭੜਕਾਇਆ ਸੀਗਾ ਕਿ ਕਿਹਾ ਗਿਆ ਸੀਗਾ ਕਿ ਤੁਹਾਡੇ ਮੁੰਡੇ ਨੂੰ ਕਿਡਨੈਪ ਕੀਤਾ, ਇਸ ਕਰਕੇ ਮੈਂ ਡਰ ਗਿਆ ਸੀਗਾ ਔਰ ਮੈਂ ਆਪਣੇ ਮੁੰਡੇ ਨੂੰ ਮਿਲਣ ਗਿਆ ਸੀਗਾ। ਹਾਲਾਂਕਿ ਅਸੀਂ ਕਾਂਗਰਸੀ ਹੈ, Congress 'ਚ ਹੀ ਅਸੀਂ ਰਹਿਣਾ ਹੈ ਤੇ ਅੱਗੇ ਵੀ ਇਸ ਤਰ੍ਹਾਂ Congress ਦਾ ਰਹੇਗਾ। ਕੁਲਜੀਤ ਸਿੰਘ ਰੰਧਾਵਾ, ਹਲਕਾ ਵਿਧਾਇਕ ਡੇਰਾਬੱਸੀ ਵੀ ਇੱਥੇ ਪਹੁੰਚੇ ਹੋਏ ਨੇ, Congress ਦੇ ਲੀਡਰਸ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਪਾਰਟੀ ਨੇ ਡਿਊਟੀ ਦਿੱਤੀ ਹੈ, ਇਸ ਕਰਕੇ ਅਸੀਂ ਪਹੁੰਚੇ ਹੋਏ। ਪ੍ਰਦੀਪ ਛਾਬੜਾ ਜੀ, ਕੁਲਜੀਤ ਸਿੰਘ ਰੰਧਾਵਾ ਇੱਥੇ ਪਹੁੰਚੇ ਹੋਏ ਨੇ। ਵਿਜੇ, ਕਿਉਂਕਿ ਇਹ ਮਾਮਲਾ ਬਹੁਤ, ਮੇਅਰ ਇਲੈਕਸ਼ਨ ਜਿਹੜੇ ਆ ਉਹ ਬੜੇ ਇੰਟਰਸਟਿੰਗ ਹੋ ਚੁੱਕੇ ਨੇ। ਹੁਣ ਕੱਲ ਦਾ ਵੇਟ, ਅੱਜ ਦਾ ਦਿਨ ਸਿਰਫ ਅਹਿਮ ਰਹਿ ਚੁੱਕਿਆ। ਰੰਧਾਵਾ ਸਾਹਿਬ ਸਾਡੇ ਨਾਲ ਨੇ। ਰੰਧਾਵਾ ਸਾਹਿਬ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ, ਕਿਉਂਕਿ ਮੇਅਰ ਦਾ ਇਲੈਕਸ਼ਨ, ਆਮ ਆਦਮੀ ਪਾਰਟੀ ਤੇ Congress ਦਾ ਅਲਾਈਅੰਸ 13+7 ਬੀ, ਤੁਸੀਂ ਬਾਹਰ ਲਾ ਕੇ ਬੈਠੇ ਹੋ?
ਮੈਨੂੰ ਬਾਹਰ ਲਾਣਾ ਨਹੀਂ ਆਉਂਦਾ, ਮੈਂ ਅੰਦਰ ਲਾਉਣ ਦਾ ਸ਼ੌਕੀਨ ਹਾਂ। ਤੇ ਇਸ ਕਰਕੇ ਛੋਟੇ ਵੀਰ, ਆਹ ਜਿਹੜੀ ਧੱਕਾਸ਼ਾਹੀ ਹੈ, ਇਹ ਚੰਡੀਗੜ੍ਹ ਦੀ ਜਨਤਾ ਕਦੀ ਬਰਦਾਸ਼ਤ ਨਹੀਂ ਕਰੇਗੀ। ਚੰਡੀਗੜ੍ਹ ਦੇ ਵਿੱਚ ਏਡੀ ਭਾਰੀ ਗਿਣਤੀ ਦੇ ਵਿੱਚ ਇੰਨੇ ਐਮਸੀ ਦਾ ਬਣਨਾ ਪਹਿਲੀ ਵਾਰ, ਇਹ ਸੰਕੇਤ ਮੋਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੇ, ਚੰਡੀਗੜ੍ਹ ਦੇ ਲੋਕਾਂ ਨੇ ਦਿੱਤਾ ਕਿ ਮੋਦੀ ਸਾਹਿਬ ਹਟ ਜਾਓ, ਲੋਕਾਂ ਤੇ ਜ਼ੁਲਮ ਨਾ ਢਾਓ। ਪੰਜਾਬੀ ਤੇ ਪੰਜਾਬ ਹਿਤੈਸ਼ੀ ਲੋਕ ਕਦੀ ਵੀ ਜ਼ੁਲਮ ਬਰਦਾਸ਼ਤ ਨਹੀਂ ਕਰਦੇ।
ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਮੇਅਰ ਇਲੈਕਸ਼ਨ 'ਚ ਲੈ ਕੇ ਅੱਗੇ ਆਉਣ ਵਾਲੇ ਦਿਨਾਂ 'ਚ ਪੰਜਾਬ ਤੇ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਲੋਕ ਸਭਾ ਇਲੈਕਸ਼ਨ ਆਉਣ ਵਾਲੇ?
ਦੇਖੋ, ਮੈਂ ਤਾਂ ਕਹਿੰਦਾ ਧੰਨਵਾਦ ਕਰਦੇ ਹਾਂ ਅਸੀਂ ਮੋਦੀ ਸਰਕਾਰ ਦਾ ਕਿ ਇਹੋ ਜਿਹੇ ਜ਼ਾਲਮ ਹਥਿਆਰ ਜਿਹੜੇ ਅਪਣਾ ਰਹੇ ਨੇ, ਇਹਦੇ ਨਾਲ ਜਿਹੜੀ ਚੰਡੀਗੜ੍ਹ ਦੀ ਜਨਤਾ, ਪੜ੍ਹੀ ਲਿਖੀ ਜਨਤਾ, ਉਹਦੇ ਮਨ 'ਚ ਆਕਰੋਸ਼ ਹੈ, ਗੁੱਸਾ ਹੈ। ਇਸ ਗੁੱਸਾ ਜਿਹੜਾ ਇਹ ਤੁਸੀਂ ਦੇਖਿਓ ਅਗਲੇ 24 ਦੇ ਇਲੈਕਸ਼ਨ 'ਚ ਫੁੱਟੇਗਾ ਔਰ ਸਰੇਆਮ ਆਹ ਹਾਲਾਤ ਥੋੜੀ ਹੈ ਜੀ, ਇਹ ਤਾਂ ਡਿਕਟੇਟਰਸ਼ਿਪ, ਇਹ ਕੋਈ ਕਿਹੋ ਜਿਹਾ ਰਾਜ ਬਣਾ ਕੇ ਰੱਖ ਦਿੱਤਾ। ਅੱਜ ਜਿਹੜੇ ਐਮਸੀ ਸਾਹਿਬਾਨ ਨੇ, ਉਹਨੂੰ ਵੋਟ ਦਾ ਅਧਿਕਾਰ, ਨੂੰ ਵੋਟ ਵੀ ਪਾਣ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਕਿਡਨੈਪਿੰਗ ਕਰ ਲਿਆ ਜਾਂਦਾ, ਉਹਨਾਂ ਨੂੰ ਅੰਦਰ ਡੱਕ ਲਿਆ ਜਾਂਦਾ, ਉਹਦੇ ਘਰ 'ਚ ਕੈਦ ਕਰਕੇ ਰੱਖ ਲਿਆ। ਕਿੱਧਰ ਦੀ ਕਿੱਧਰ ਆਦਾਸ਼ ਅੱਜ ਕਿੱਧਰ ਉਹੀ ਪਰਾਂ, ਜਿਵੇਂ ਕਸ਼ਮੀਰ ਦੇ ਵਿੱਚ, ਜੰਮੂ ਦੇ ਵਿੱਚ ਜਾਬਰ ਵਾਲਾ ਰਾਜ, ਜ਼ੁਲਮ ਦਾ ਰਾਜ ਇਹਨਾਂ ਨੇ ਕੀਤਾ, ਇਹ ਚੰਡੀਗੜ੍ਹ ਦੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ।
ਛਾਬੜਾ ਸਾਹਿਬ, ਤੁਸੀਂ ਤਾਂ ਕਾਫੀ ਪੁਰਾਣੇ ਪੋਲਿਟਿਕਸ 'ਚ ਰਹੇ ਹੋ, ਚੰਡੀਗੜ੍ਹ ਦੇ ਪਾਰਸ਼ਦ ਵੀ ਰਹੇ ਹੋ, ਕਿਸ ਤਰ੍ਹਾਂ ਦੀ ਸਿਚੁਏਸ਼ਨ ਹੁਣ ਇਸ ਵਾਰ ਬੜਾ ਡਿਫਰੈਂਟ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ, ਚੰਡੀਗੜ੍ਹ ਦੇ ਇਤਿਹਾਸ ਦੇ ਵਿੱਚ ਤਾਂ ਪਹਿਲੀ ਵਾਰ ਹੋ ਰਿਹਾ ਹੈ ਔਰ ਚੰਡੀਗੜ੍ਹ ਤੋਂ ਹੀ ਅੱਜ ਜਿਹੜੀ ਇੱਕ ਮੁਹਿੰਮ ਹੈ ਉਹ ਚੱਲੇਗੀ ਔਰ ਪੂਰੇ ਦੇਸ਼ ਦੇ ਵਿੱਚ ਇੰਡੀਆ ਗਠਬੰਧਨ ਦਾ ਜਿਹੜਾ ਮੈਸੇਜ ਜਾਏਗਾ। ਇਹੀ ਉਹ ਦੇਣਾ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਨਾਲ ਇਹਨੂੰ ਫੇਲ ਕਰ ਦਈਏ, ਲੇਕਿਨ ਸਾਡੇ ਕਾਉਂਸਲਰ ਸਾਰੇ ਡਟੇ ਹੋਏ ਹੈ, ਇਕਜੁੱਟ ਹੈ ਔਰ ਅਸੀਂ ਬਹੁਤ ਮਿਹਨਤ ਕੀਤੀ ਸਾਡੇ ਲੀਡਰ ਸਾਹਿਬਾਨ ਸਾਰਿਆਂ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਕੱਲ 20 ਦੀ ਬਜਾਏ 21 ਜਾਂ 22 ਵੋਟਾਂ ਮਿਲਣਗੀਆਂ ਸਾਨੂੰ।
ਲੇਕਿਨ BJP ਤਾਂ ਦੂਜੇ ਪਾਸੇ ਕਹਿ ਰਹੀ ਹੈ ਕਿ ਮੇਅਰ ਦੇ ਇਲੈਕਸ਼ਨ ਤਾਂ ਅਸੀਂ ਜਿੱਤਣਗੇ।
ਉਹ ਤਾਂ ਦਿਲ ਬਹਿਲਾਨੇ ਕੇ लिए गालिब ख्याल अच्छा है।
ਅੱਛਾ, ਤੇ ਵਿਜੇ, ਜਿੱਦਾਂ ਕੁਲਜੀਤ ਸਿੰਘ ਰੰਧਾਵਾ ਤੇ ਪ੍ਰਦੀਪ ਛਾਬੜਾ ਕਾਫੀ ਪੁਰਾਣੇ ਪੋਲਿਟਿਕਸ ਦੇ ਪਾਰਸ਼ਦ ਵੀ ਰਹੇ ਨੇ। ਕੁਲਜੀਤ ਸਿੰਘ ਰੰਧਾਵਾ ਹਲਕਾ ਵਿਧਾਇਕ ਨੇ ਡੇਰਾਬੱਸੀ ਦੇ। ਇਹਨਾਂ ਦੀ ਡਿਊਟੀ, ਇਹਨਾਂ ਨੇ ਕਿਹਾ ਕਿ ਡਿਊਟੀ ਲਾਈ ਹਾਈ ਕਮਾਂਡ ਨੇ ਤਾਂ ਅਸੀਂ ਪਹੁੰਚੇ ਹਾਂ। ਬਿਲਕੁਲ ਪਿੱਛੇ ਪੁਲਿਸ ਫੋਰਸ ਵੀ ਹੈਗੀ ਹੈ, ਪਿੱਛੇ ਉਹਨਾਂ ਦਾ ਘਰ ਹੈਗਾ ਜਿੱਥੇ ਉਹਨਾਂ ਨੂੰ ਰੱਖਿਆ ਗਿਆ। ਔਰ ਕੱਲ ਜਿਸ ਤਰ੍ਹਾਂ ਦਾ ਹਾਈ ਵੋਲਟੇਜ ਡਰਾਮਾ ਉੱਥੇ ਵੇਖਣ ਨੂੰ ਮਿਲਿਆ, ਹਾਲਾਂਕਿ ਉਹਨਾਂ ਦੇ ਫਾਦਰ ਸਾਹਿਬ ਨੇ ਬਾਹਰ ਆ ਕੇ ਥੋੜੀ ਦੇਰ ਪਹਿਲਾਂ ਗੱਲਬਾਤ ਕੀਤੀ ਸੀ ਨਿਊਜ਼ 18 ਦੇ ਨਾਲ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕੱਲ ਜਿਸ ਤਰ੍ਹਾਂ ਮੈਨੂੰ ਭੜਕਾਇਆ ਗਿਆ, BJP ਦੇ ਲੀਡਰ ਉੱਥੇ ਮੈਨੂੰ ਲੈ ਕੇ ਪਹੁੰਚੇ ਔਰ ਜਿਸ ਤਰ੍ਹਾਂ ਦੀ ਸਿਚੁਏਸ਼ਨ ਕੱਲ ਹੋਈ ਹੈ, ਅਸੀਂ ਕਾਂਗਰਸੀ ਸੀਗੇ, ਅਸੀਂ ਹੈ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਅਸੀਂ Congress ਦੇ ਨਾਲ ਹੀ ਰਹਿਣਗੇ। ਹੁਣ ਦੇਖਣਾ ਹੋਵੇਗਾ ਕਿ ਕੱਲ ਦਾ ਮੇਅਰ ਇਲੈਕਸ਼ਨ ਬਹੁਤ ਇੰਟਰਸਟਿੰਗ ਹੋਣ ਵਾਲਾ ਹੈ। ਜਿੱਦਾਂ ਪ੍ਰਦੀਪ ਛਾਬੜਾ ਜੀ ਨੇ ਵੀ ਕਿਹਾ ਕਿ ਜਿਸ ਤਰ੍ਹਾਂ BJP ਤਾਨਾਸ਼ਾਹੀ ਕਰਦੀ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੂਜੇ ਪਾਸੇ BJP ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਉਹਨਾਂ ਦੇ ਫਾਦਰ ਹੀ ਸਾਡੇ ਕੋਲ ਪਹੁੰਚੇ ਸੀਗੇ, ਅਸੀਂ ਨਹੀਂ ਗਏ ਸੀਗੇ। ਉਹਨਾਂ ਦੇ ਫਾਦਰ ਨੇ ਕਿਹਾ ਸੀਗਾ ਕਿ ਮੇਰੇ ਬੇਟੇ ਨੂੰ ਕਿਡਨੈਪ ਕੀਤਾ ਹੋਇਆ ਤੇ ਅਸੀਂ ਉਹਨਾਂ ਦੇ ਨਾਲ ਉੱਥੇ ਗਏ ਸੀਗੇ। ਦੂਜੇ ਪਾਸੇ ਹਾਲਾਂਕਿ ਪੁਲਿਸ, ਚੰਡੀਗੜ੍ਹ ਪੁਲਿਸ ਇੱਥੇ ਮੌਜੂਦ ਹੈ, ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਵੀ ਅੰਦਰ ਬੈਠੇ ਹੋਏ ਨੇ, ਜਸਵੀਰ ਬੰਟੀ ਨੂੰ ਅੰਦਰ ਰੱਖਿਆ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਕੱਲ ਦੇ ਇਲੈਕਸ਼ਨਸ ਨੂੰ ਲੈ ਕੇ 13 + 7, 13 ਆਮ ਆਦਮੀ ਪਾਰਟੀ ਦੇ ਤੇ 7 Congress ਦੇ, ਯਾਨੀ ਕਿ 13 + 7 20, ਦੂਜੇ ਪਾਸੇ BJP ਦੇ 14 ਕਾਉਂਸਲਰ BJP ਦੇ ਤੇ 1 ਐਮਪੀ ਵੋਟ, ਯਾਨੀ ਕਿ ਕਿਰਨ ਖੇਰ ਦਾ ਵੋਟ। ਹੁਣ ਕੱਲ 15 ਤੇ ਦੂਜੇ ਪਾਸੇ 20। ਹਾਲਾਂਕਿ ਜੇ ਆਪਾਂ ਕਰੀਏ ਸਾਫ਼-ਸਾਫ਼ ਹੈਗਾ, ਲੇਕਿਨ ਕ੍ਰਾਸ ਵੋਟ ਦਾ ਖਤਰਾ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇਸ ਵਾਰ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਆਰ ਪਾਰ ਦੀ ਲੜਾਈ ਉਹ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ। ਤੇ ਹੁਣ ਦੇਖਣਾ ਹੋਵੇਗਾ, ਕੱਲ ਦਾ ਸਾਰਿਆਂ ਨੂੰ ਇੰਤਜ਼ਾਰ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, BJP ਦੀ ਵੀ ਵੱਖ ਤੋਂ ਮੀਟਿੰਗ ਚੱਲ ਰਹੀ ਹੈ। BJP ਦੇ ਜਿਹੜੇ ਸੀਨੀਅਰ ਲੀਡਰਸ ਨੇ ਉਹ ਵੀ ਮੀਟਿੰਗ ਕਰ ਰਹੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੋਟ ਬਹੁਤ ਅਹਿਮ ਰੱਖਦਾ ਹੈ। ਹੁਣ ਦੇਖਣਾ ਹੋਵੇਗਾ ਕਿ ਹਰਦੀਪ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਉਂਸਲਰਸ ਨੇ ਉਹਨਾਂ ਵੱਲੋਂ ਕਿਸ ਨੂੰ ਸਪੋਰਟ ਕੀਤੀ ਜਾਂਦੀ ਹੈ, ਕਿਸ ਨੂੰ ਵੋਟ ਕੀਤੀ ਜਾਂਦੀ ਹੈ, ਇਹ ਬਹੁਤ ਦੇਖਣਾ ਅਹਿਮ ਹੋਵੇਗਾ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਜਿਸ ਤਰੀਕੇ ਨਾਲ ਤਸਵੀਰਾਂ ਦਿਖਾ ਰਹੇ ਸੀ, ਜਸਵੀਰ ਬੰਟੀ ਦੇ ਘਰ ਦੇ ਬਾਹਰੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬੈਠੇ ਨੇ, ਹੋਰ ਆਗੂ ਬੈਠੇ ਨੇ, ਪੁਲਿਸ ਲੱਗੀ ਹੋਈ ਹੈ। ਬਿਆਨ ਉਹਨਾਂ ਦੇ ਪਿਤਾ ਦਾ ਆਇਆ ਹੈ ਕਿ BJP ਨੇ ਮੈਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ Pawan Bansal ਤੇ ਐਚਐਸ ਲੱਕੀ ਦੀਆਂ ਆਉਂਦੀਆਂ ਨੇ, ਉਹਨਾਂ ਦੇ ਘਰ ਜਾਂਦੇ ਨੇ ਔਰ ਬਾਅਦ ਚ ਵਿਕਟਰੀ ਦਾ ਨਿਸ਼ਾਨ ਬਣਾ ਕੇ ਉਹ ਤਸਵੀਰਾਂ ਵੀ ਜਾਰੀ ਕਰਦੇ ਨੇ। ਸੋ ਚੰਡੀਗੜ੍ਹ ਮੇਅਰ ਦੀ ਲੜਾਈ ਨੂੰ ਲੈ ਕੇ, ਚੰਡੀਗੜ੍ਹ ਮੇਅਰ ਦੀ ਕੁਰਸੀ ਨੂੰ ਲੈ ਕੇ ਦੋਨਾਂ ਪਾਰਟੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਇਨਫੈਕਟ ਤਿੰਨ ਪਾਰਟੀਆਂ, ਇੱਕ ਪਾਸੇ BJP ਹੈ ਔਰ ਆਪ ਤੇ Congress ਇਕੱਠੇ ਹੋ ਗਏ ਨੇ ਔਰ ਆਪ ਤੇ Congress ਦੇ ਕੋਲ ਕਾਉਂਸਲਰ ਜ਼ਿਆਦਾ ਨੇ, ਇਸ ਕਰਕੇ ਚਾਂਸਸ ਨੇ, ਪਰ ਕ੍ਰਾਸ VOTING ਦਾ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ। ਔਰ ਆਖਰੀ ਪਲ ਤੱਕ, ਆਖਰੀ ਮੋਮੈਂਟ ਤੱਕ ਇਹ ਕੋਸ਼ਿਸ਼ ਰਹਿੰਦੀ ਹੈ ਕਿ ਕਿਸੇ ਤਰੀਕੇ ਜਿਹੜੀ ਬਿਸਾਤ ਹੈ ਉਸ ਨੂੰ ਆਪਣੇ ਹੱਕ 'ਚ ਕੀਤਾ ਜਾ ਸਕੇ। ਸੋ ਸਿਆਸੀ ਜੋੜ ਤੋੜ ਹੈ, ਅਕਸਰ ਚੱਲਦਾ ਰਹਿੰਦਾ ਜਦੋਂ ਐਸੇ ਇਲੈਕਸ਼ਨ ਹੁੰਦੇ ਨੇ, ਪਰ ਨਤੀਜੇ ਤੋਂ ਬਾਅਦ ਹੀ ਸਥਿਤੀ ਸਾਫ਼ ਹੋ ਪਾਏਗੀ ਕਿ ਕੀ ਆਪ ਤੇ Congress ਦਾ ਗੱਠਜੋੜ ਜੋ ਸੋਚ ਕੇ ਅੱਗੇ ਵਧਿਆ ਸੀ ਉਸ ਨੂੰ ਹਾਸਿਲ ਕਰਨ 'ਚ ਕਾਮਯਾਬ ਹੁੰਦਾ ਹੈ ਜਾਂ BJP ਉਸ ਦੇ ਵਿੱਚ ਕੋਈ ਹੋਰ ਜਿਹੜੀ ਤਿਕੜਮ ਲੜਾਉਣ ਦੇ ਵਿੱਚ ਅੱਗੇ ਵਧ ਜਾਂਦੀ ਹੈ।
ਤੇ ਗਏ ਸੀਗੇ?
ਹਾਂਜੀ, ਸੀ ਮੇਰੇ ਬੇਟੇ ਨੇ।
ਕੋਈ ਮਿਸ ਅੱਛਾ, ਤੇ ਕੱਲ ਤੁਸੀਂ ਉੱਥੇ ਕਿਹਾ ਸੀਗਾ ਕਿ ਮੇਰੇ ਬੇਟੇ ਨੂੰ ਕਿਡਨੈਪ ਕਰ ਮੈਨੂੰ ਮਿਲਣ ਨਹੀਂ ਦਿੱਤਾ।
ਕਿਹਨਾਂ ਨੇ ਮਿਲਣੀ?
ਕੱਲ ਤੁਸੀਂ ਉੱਥੇ ਜਾ ਕੇ ਨਗਰ ਨਿਗਮ 'ਚ ਜਿਹੜਾ ਵੀ ਹੰਗਾਮਾ ਹੋਇਆ, BJP ਵੀ ਕਹਿੰਦੀ ਨਜ਼ਰ ਆ ਰਹੀ ਸੀ।
ਮੈਂ ਇਹ ਕਿਹਾ ਸੀਗਾ ਵੀ ਮੇਰੇ ਬੇਟੇ ਨੂੰ 10 ਮਿੰਟ ਲਈ ਮੈਨੂੰ ਦੇ ਦਿਓ। ਬਈ ਅਸੀਂ ਉੱਥੇ 10 ਮਿੰਟ ਦਾ ਮੈਂ ਇਹਨੂੰ ਸੈੱਟ ਕਰ ਦਵਾਂ, ਠੀਕ ਹੋ ਜਵੇ। ਇਹਦੇ ਮਾਈਂਡ ਬਹੁਤ ਹੋਇਆ ਹੋਇਆ ਹੈ। ਮੇਰਾ ਮਨ ਵੀ ਬਹੁਤ ਘਬਰਾਇਆ ਹੋਇਆ ਸੀਗਾ।
ਤੇ ਕਾਰਨ ਕੀ ਸੀ? ਕਿਉਂਕਿ ਉਹ ਤਾਂ Congress ਸਟਾਰਟਿੰਗ ਤੇ Congress ਨਾਲ ਸੀਗੇ।
ਇਹ ਸੀਗਾ ਕਿ ਉਸ ਬੰਦੇ ਨੂੰ ਫੋਨ ਆ ਰਹੇ ਸੀਗੇ BJP ਦੇ।
ਅੱਛਾ, ਕੀ ਕਹਿ ਰਹੇ ਸੀ?
ਡੈਡੀ ਬਈ ਇਦਾਂ ਕਹਿ ਰਹੇ ਨੇ ਮੈਨੂੰ ਸਾਡੀ ਪਾਰਟੀ ਜੁਆਇਨ ਕਰ ਜਾ।
ਅੱਛਾ।
ਹਾਂ, ਤੇ ਮੈਨੂੰ ਫਿਰ ਉਸਨੇ ਬੁਲਾਇਆ। ਮੈਂ ਕਿਹਾ ਵੀ ਅਸੀਂ ਕੋਈ ਜੁਆਇਨ ਨਹੀਂ ਕਰਨੀ ਪਾਰਟੀ।
ਠੀਕ ਹੈ।
ਅਸੀਂ ਇਸੇ ਪਾਰਟੀ ਦੇ ਹਾਂ, ਇਸੇ ਪਾਰਟੀ ਰਹਾਂਗੇ।
ਤੇ ਹੁਣ ਤੁਹਾਡੀ ਗੱਲਬਾਤ ਹੋ ਰਹੀ ਹੈ ਆਪਣੇ ਬੇਟੇ ਨਾਲ, ਤੁਸੀਂ ਸੰਤੁਸ਼ਟ ਹੋ?
ਅਸੀਂ ਇਕੱਠੇ ਹੀ ਹਾਂ ਦੋਏ। ਹਾਂਜੀ ਹਾਂ, ਬਿਲਕੁਲ ਸੰਤੁਸ਼ਟ ਹੈ। ਸਾਨੂੰ ਪੁਲਿਸ ਨੇ ਬੜਾ ਸਹਿਯੋਗ ਦਿੱਤਾ ਹੈ ਜੀ।
ਤੇ BJP ਦੇ ਲੀਡਰਸ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ ਕੋਈ? ਉਹਨਾਂ ਨੇ ਕੋਈ ਗੱਲਬਾਤ ਤੁਹਾਡੇ ਨਾਲ ਕੋਈ ਗੱਲਬਾਤ ਪਹਿਲਾਂ ਕੋਈ ਗੱਲ ਕੀਤੀ ਹੋਣੀ?
ਨਹੀਂ ਕਰੀ ਮੇਰੇ ਨਾਲ ਕੋਈ ਗੱਲ ਹੁਣ। ਨਹੀਂ। ਨਹੀਂ, ਮੇਰੇ ਨਾਲ ਬੇਟੇ ਨਾਲ ਹੋਈ ਹੈ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਜੀ।
ਦੇਖੋ, ਹਰ ਪਾਰਟੀ ਨੂੰ ਅਖਤਿਆਰ ਹੁੰਦਾ ਟਰਾਈ ਕਰਨ ਦਾ, ਬਟ ਉਹ ਅਖਤਿਆਰ ਵੀ ਇੱਕ ਸੀਮਾ ਤੱਕ ਰਹਿ ਕੇ ਕਰਨਾ ਚਾਹੀਦਾ। ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ ਕਿ ਉਹਦੇ ਫਾਦਰ ਨੂੰ ਭਟਕਾਇਆ ਜਾਏ ਜਾਂ ਉਹਦੇ ਫਾਦਰ ਨੂੰ ਇਦਾਂ ਇਮੋਸ਼ਨਲੀ ਸਟ੍ਰੈਸ ਕਰ ਦਿੱਤਾ ਜਾਏ ਵੀ ਪਤਾ ਨਹੀਂ ਕੀ ਹੋ ਗਿਆ, Congress ਵਾਲਿਆਂ ਨੇ ਕੀ ਕਰਤਾ, ਜਦ ਕਿ ਉਹਨਾਂ ਦਾ ਬੇਟਾ ਸਾਡਾ ਕਾਉਂਸਲਰ ਹੈ, ਪਾਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ, ਸੀਨੀਅਰ ਲੀਡਰ ਹੈ, ਤਿੰਨ ਵਾਰੀ ਪਾਰਟੀ ਤੋਂ ਇਲੈਕਸ਼ਨ ਲੜ ਚੁੱਕਿਆ। ਇਹ ਜਮਾਂਦਰੂ Congress ਨੇ, ਇਹਨਾਂ ਦੇ ਫਾਦਰ Congress ਦੇ ਸੀ, ਪੁਰਾਣਾ Congress ਦਾ ਪਰਿਵਾਰ ਹੈ।
ਤੇ ਸਾਰੀ ਨੌਬਤ ਹੋਈ ਕਿਉਂ? ਕੱਲ ਜਿਹੜਾ ਡਰਾਮਾ ਹੋਇਆ ਹੈ ਉੱਥੇ ਸਾਰਾ?
ਉਸ ਤੋਂ ਬਾਅਦ ਤੁਸੀਂ ਦੇਖਿਆ ਜਦ ਉੱਥੇ ਬਹੁਤ ਮਾਹੌਲ ਹੋ ਗਿਆ, ਉਹਨਾਂ ਨੇ ਕਿਹਾ ਚਲੋ ਇੱਥੋਂ ਚੱਲੀਏ ਇੱਕ ਵਾਰੀ। ਤਾਂ ਆਪਾਂ ਜਦ ਨੀਚੇ ਉਤਰੇ ਸੀ ਤਾਂ BJP ਨੇ ਉੱਥੇ ਕਾਫੀ ਬੜੀ ਸੰਖਿਆ 'ਚ ਬੰਦੇ
ਸੀ BJP. ਹਾਂ, ਉਹਨਾਂ ਨੇ ਉੱਥੋਂ ਧੱਕੇ ਨਾਲ ਖਿੱਚ ਕੇ ਥੱਲੇ ਲੈ ਆਂਦਾ।
ਹਾਂ, ਔਰ ਅਸੀਂ ਤਾਂ ਉਹਨੂੰ ਪ੍ਰੋਟੈਕਟ ਕੀਤਾ ਉੱਥੇ।
ਅਸੀਂ ਚਾਹੁੰਦੇ ਸੀਗੇ।
ਅਜੇ ਅਗਰ ਸਾਰੀ ਸਾਡੇ Congress ਦੇ ਵਰਕਰ ਨਾ ਹੁੰਦੇ, ਸਾਰੇ ਅਸੀਂ ਨਾ ਹੁੰਦੇ, ਕਾਉਂਸਲਰਸ ਨਾ ਹੁੰਦੇ, ਤਾਂ ਉਹ ਤਾਂ ਕੋਸ਼ਿਸ਼ ਕਰਕੇ ਉਹਨੂੰ ਲੈ ਗਏ ਸੀਗੇ।
ਤੁਸੀਂ ਵੀ ਲਗਾਤਾਰ ਇਲੈਕਸ਼ਨ ਲੜਦੇ ਰਹੇ ਹੋ, ਤੁਸੀਂ ਇਹ ਪਹਿਲੀ ਵਾਰੀ ਹੋਇਆ ਇਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ?
ਮੈਂ ਆਪਣੀ ਜ਼ਿੰਦਗੀ 'ਚ, ਮੇਰੀ 50 ਸਾਲ ਉਮਰ ਹੋ ਗਈ, ਮੈਂ ਪਹਿਲੀ ਵਾਰੀ ਇਦਾਂ ਦਾ ਮਾਹੌਲ ਦੇਖਿਆ। ਮੈਂ ਤਾਂ ਸਮਝਦਾ ਕਿ ਅਗਰ ਤੁਸੀਂ ਇਸ ਤਰੀਕੇ ਨਾਲ ਬਿਹੇਵ ਕਰਨਾ ਹੈ ਤਾਂ ਫਿਰ ਇਹਨੂੰ ਨਾਰਥ ਕੋਰੀਆ ਡਿਕਲੇਅਰ ਕਰ ਦਿਓ, ਇੱਥੇ ਹਿਟਲਰ ਸ਼ਾਹੀ ਲਾਗੂ ਕਰ ਦਿਓ ਫਿਰ ਤਾਂ। ਅਗਰ ਤੁਸੀਂ ਇਸ ਤਰੀਕੇ ਨਾਲ, ਅਗਰ ਤੁਸੀਂ ਹਾਰ ਬਰਦਾਸ਼ਤ ਨਹੀਂ ਕਰ ਸਕਦੇ, ਇੱਕ ਸਾਲ ਦਾ ਮੇਅਰ ਦਾ ਇਲੈਕਸ਼ਨ ਹੁੰਦਾ ਔਰ ਐਤਕੀ ਤਾਂ ਵੈਸੇ ਹੀ ਪਾਰਲੀਮੈਂਟ ਦਾ ਇਲੈਕਸ਼ਨ ਹੈ, 2-4 ਮਹੀਨੇ ਤਾਂ ਕੋਡ ਆਫ ਕੰਡਕਟ 'ਚ ਲੱਗ ਜਾਣੇ। ਇੰਨੀ ਮਤਲਬ ਛਟਪਟਾਹਟ, ਇੰਨਾ ਡਰ, ਨੂੰ ਮਿਲਣ ਦੋ।
ਤੇ ਇਹ BJP ਵਾਲੇ
ਸਿਰਫ ਇਹਨਾਂ ਨੇ ਸਿਰਫ ਇਹ ਕਿਹਾ ਸੀ ਕਿ ਮੈਨੂੰ ਥੋੜੀ ਜਿਹੀ ਘਬਰਾਹਟ ਹੋ ਰਹੀ ਹੈ, ਮੇਰੇ ਮੁੰਡੇ ਨੂੰ ਮੈਨੂੰ ਮਿਲਾ ਦਿਓ। ਅਸੀਂ ਮਿਲਾ ਦਿਆ, ਬਿਠਾ ਦਿੱਤਾ, ਗੱਲ ਕਰਤੀ, ਹੀ ਵਾਸ ਸੈਟੀਸਫਾਈਡ। ਇਹ ਸਾਡੇ ਨਾਲ ਇਕੱਠੇ ਜਾ ਰਹੇ ਸੀਗੇ ਥੱਲੇ।
ਇਹ ਵੀ ਕੱਲ ਅਟਕਲੇ ਹੋ ਰਹੀ ਸੀ ਕਿ ਜਸਬੀਰ ਬੰਟੀ ਹੁਣ BJP 'ਚ ਸ਼ਾਮਿਲ ਹੋ ਰਿਹਾ, ਇਸ ਤਰ੍ਹਾਂ ਦੀ ਕੋਈ ਗੱਲਬਾਤ?
ਨਹੀਂ ਨਹੀਂ, ਉਹ ਕੋਸ਼ਿਸ਼ ਉਹਨਾਂ ਨੇ ਬਹੁਤ ਕੀਤੀ, ਅਟੈਂਪਟ ਕੀਤਾ, ਠੀਕ ਹੈ ਨਾ, ਸਾਰਾ ਕੁਝ ਲਾਲਚ ਦਿੱਤੇ ਉਹਨੂੰ ਵੀ ਯਾਰ ਤੈਨੂੰ ਇਹ ਬਣਾ ਦਾਂਗੇ, ਮੇਅਰ ਬਣਾ ਦਾਂਗੇ, ਆਪਣਾ ਵਿਡਰਾਅ ਕਰ ਲਾਂਗੇ, ਔਰ ਉਹਨੂੰ ਮਿਸਲੀਡ ਕਰਕੇ ਨਾ ਸਾਈਕੋਲੋਜੀਕਲ ਉਸ ਤੇ ਉਹ ਕਰਤਾ।
ਉਹ ਬੜਾ ਸਿਆਣਾ ਮੁੰਡਾ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਉਹਨੇ ਬੀਟੈਕ ਕੀਤੀ ਹੋਈ ਹੈ।
ਤੇ ਹੁਣ ਸਾਰੀ ਚੀਜ਼ਾਂ ਕਲੀਅਰ ਹੋ ਗਈ ਲੱਕੀ ਜੀ, ਹੁਣ ਪੁਲਿਸ ਦਾ ਪਹਿਰਾ ਕਿਉਂ ਹੈ ਬਾਹਰ?
ਹੁਣ ਕੋਈ ਗੱਲ ਨਹੀਂ, ਇਹਨਾਂ ਦੀ ਸਿਕਿਉਰਿਟੀ ਵਾਸਤੇ।
ਸਿਕਿਉਰਿਟੀ ਕਾਦੀ? ਜਦ ਉਹ ਕਲੀਅਰ ਹੀ ਕਰਤਾ ਉਹਨਾਂ ਨੇ ਬੰਟੀ ਜੀ, ਤੇ ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਕੁਝ ਹੋ ਸਕਦਾ ਹੈ?
ਸਿਕਿਉਰਿਟੀ ਕੱਲ ਜੋ ਹੋਇਆ ਉਸ ਤੋਂ ਬਾਅਦ ਕੁਝ ਵੀ ਕਰ ਸਕਦੇ ਆ। ਬਿਲਕੁਲ, ਅਸੀਂ ਯੂਟੀ ਪੁਲਿਸ ਦੇ ਹੁਣ ਥੈਂਕਫੁਲ ਆ ਕਿ ਉਹਨਾਂ ਨੇ ਸਿਕਿਉਰਿਟੀ ਲਈ। ਕੱਲ ਤੱਕ ਸਾਨੂੰ ਐਪਰੀਹੈਂਸ਼ਨ ਕੁਝ ਹੋਰ ਸੀਗੀ, ਪਰ ਅੱਜ ਹਾਂ ਪਟੀਸ਼ਨ ਪਾਈ, ਪਰ ਅੱਜ ਜਦ ਉਹਨਾਂ ਨੇ ਸਾਨੂੰ ਮਿਲਾਤਾ ਔਰ ਵੀ ਆਰ ਸੈਟੀਸਫਾਈਡ ਨਾਓ ਕਿ ਠੀਕ ਹੈ, ਸਾਡੇ ਬੰਦੇ ਸੇਫ ਹੈ।
ਕੱਲ ਤੁਸੀਂ ਪਟੀਸ਼ਨ ਵੀ ਪਾਈ ਅੱਜ 5 ਵਜੇ।
ਤੇ ਹਰਿਆਣਾ ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਤੋਂ ਈਡੀ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਸਵਾਲ ਜਵਾਬ ਹੋ ਰਹੇ ਨੇ। ਦਿੱਲੀ 'ਚ ਈਡੀ ਦਫ਼ਤਰ ਦੇ ਵਿੱਚ ਭੁਪਿੰਦਰ ਹੁੱਡਾ ਨੂੰ ਬੁਲਾਇਆ ਗਿਆ। ਕਰੀਬ 2 ਘੰਟਿਆਂ ਤੋਂ ਇਹ ਪੁੱਛਗਿੱਛ ਚੱਲ ਰਹੀ ਹੈ। ਭੁਪਿੰਦਰ ਸਿੰਘ ਹੁੱਡਾ ਹਰਿਆਣਾ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਔਰ ਉਹਨਾਂ ਤੋਂ ਈਡੀ ਵੱਲੋਂ ਹੁਣ ਸਵਾਲ ਜਵਾਬ ਕੀਤੇ ਜਾ ਰਹੇ ਨੇ। ਸੋ ਈਡੀ ਦਫ਼ਤਰ ਦੇ ਵਿੱਚ ਇਸ ਵੇਲੇ ਭੁਪਿੰਦਰ ਹੁੱਡਾ ਮੌਜੂਦ ਨੇ। ਮਨੀ ਲਾਂਡਰਿੰਗ ਦਾ ਮਾਮਲਾ ਹੈ, ਜਿਸ ਮਾਮਲੇ ਦੇ ਵਿੱਚ ਭੁਪਿੰਦਰ ਹੁੱਡਾ ਤੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ। ਦਿੱਲੀ ਸਥਿਤ ਈਡੀ ਦੇ ਦਫ਼ਤਰ ਦੇ ਵਿੱਚ ਭੁਪਿੰਦਰ ਹੁੱਡਾ ਮੌਜੂਦ ਨੇ ਔਰ ਕਰੀਬ 2 ਘੰਟਿਆਂ ਤੋਂ ਇਹ ਪੁੱਛਗਿੱਛ ਚੱਲ ਰਹੀ ਹੈ। ਈਡੀ ਵੱਲੋਂ ਅੱਜ ਸਮਨ ਭੇਜ ਕੇ ਭੁਪਿੰਦਰ ਹੁੱਡਾ ਨੂੰ ਸੱਦਿਆ ਗਿਆ ਸੀ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਸੀ, ਸਵਾਲ ਜਵਾਬ ਕੀਤੇ ਜਾਣੇ ਸੀ ਔਰ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਈਡੀ ਭੁਪਿੰਦਰ ਹੁੱਡਾ ਤੋਂ ਪੁੱਛਗਿੱਛ ਕਰ। ਰਵੀ ਮਿਸ਼ਰਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। रवि, थोड़ा सा डिटेल में जानना चाहेंगे, क्या अभी तक बातचीत हो पा रही है या क्या सवाल जवाब हैं जो हुड्डा से किए जा रहे हैं?
जी बिल्कुल, देखिए साफ तौर पर तकरीबन 11 बजे हरियाणा के पूर्व मुख्यमंत्री भूपेंद्र हुड्डा ईडी मुख्यालय में पहुंचते हैं और प्रवर्तन निदेशालय में जो कि दिल्ली में हेडक्वार्टर है ईडी का, वहां पर पहुंचते हैं और वहां उनके पहुंचने के बाद ईडी के जो कर्मचारी हैं, अधिकारी हैं, उनसे उन्होंने पूछताछ शुरू कर दी है और तकरीबन 11 बजे से ये पूछताछ ईडी मुख्यालय में चल रही है। आपको बता दूं कि इस संबंध में अभी फिलहाल कोई जानकारी तो नहीं आई है, मगर इनसे पूछताछ जो चल रही है वो मानेसर लैंड स्कैम में के तहत हो रही है। इससे पहले आपको बता दूं कि ईडी की टीम ने हरियाणा के मानेसर में जमीन घोटाला मामले में दूसरी सप्लीमेंट्री चार्जशीट दाखिल की थी। उसी के मद्देनजर आज ये पूछताछ चल रही है। जमीन घोटाला मामले में बात करें तो कई उसमें आरोपी हैं और मुख्य रूप से भूपेंद्र सिंह हुड्डा का भी उसमें आरोपी बनाया गया है और जिसको लेकर ये पूछताछ हो रही है। और आपको बता दूं कि इस पूछताछ के तहत साफ तौर पर भूपेंद्र सिंह हुड्डा खुद ईडी मुख्यालय पहुंचे हैं और वहां तकरीबन 11 बजे से ये पूछताछ जारी है और अभी भी ईडी के अधिकारियों द्वारा भूपेंद्र सिंह हुड्डा से पूछताछ चल रही है। जी।
ਠੀਕ ਹੈ, ਸ਼ੁਕਰੀਆ ਰਵੀ ਇਸ ਜਾਣਕਾਰੀ ਦੇ ਲਈ। ਤਾਂ ਭੁਪਿੰਦਰ ਸਿੰਘ ਹੁੱਡਾ ਤੋਂ 11 ਵਜੇ ਤੋਂ ਲਗਾਤਾਰ ਇਹ ਪੁੱਛਗਿੱਛ ਚੱਲ ਰਹੀ ਹੈ ਔਰ ਈਡੀ ਵੱਲੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ ਮਨੀ ਲਾਂਡਰਿੰਗ ਦੇ ਮਾਮਲੇ 'ਚ।
ਤੇ ਉਧਰ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚੀ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਕੱਲ ਇਸ ਮਾਮਲੇ ਦੀ ਸੁਣਵਾਈ ਹੋਏਗੀ। ਡਰੱਗਜ਼ ਮਾਮਲੇ ਦੇ ਵਿੱਚ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸੁਖਪਾਲ ਖਹਿਰਾ ਨੂੰ ਜ਼ਮਾਨਤ ਦਿੱਤੀ ਹੈ ਔਰ ਇੱਕ ਹੋਰ ਕੇਸ ਦੇ ਵਿੱਚ ਕਪੂਰਥਲਾ ਕੋਰਟ ਤੋਂ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ ਹੈ ਤੇ ਪਰਸੋਂ ਹੀ ਸੁਖਪਾਲ ਖਹਿਰਾ ਜੇਲ੍ਹ ਤੋਂ ਰਿਹਾ ਹੋ ਕੇ ਬਾਹਰ ਆਏ ਨੇ, ਜ਼ਮਾਨਤ ਤੇ ਬਾਹਰ ਆਏ ਨੇ। ਔਰ ਅੱਜ ਪੰਜਾਬ ਸਰਕਾਰ ਸੁਖਪਾਲ ਖਹਿਰਾ ਦੀ ਜ਼ਮਾਨਤ ਦੇ ਖਿਲਾਫ, ਜੋ ਪੰਜਾਬ ਹਰਿਆਣਾ ਹਾਈ ਕੋਰਟ ਚੋਂ ਜ਼ਮਾਨਤ ਮਿਲੀ ਹੈ, ਉਸ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ ਹੈ। ਸੋ ਸੁਪਰੀਮ ਕੋਰਟ ਦੇ ਵਿੱਚ ਉਸ ਜ਼ਮਾਨਤ ਨੂੰ ਪੰਜਾਬ ਸਰਕਾਰ ਵੱਲੋਂ ਚੈਲੰਜ ਕੀਤਾ ਗਿਆ, ਜਿਸ ਤੇ ਸੁਣਵਾਈ ਹੋਣੀ ਹੈ। ਕੱਲ ਉਮੀਦ ਹੈ ਕਿ ਇਸ ਤੇ ਸੁਣਵਾਈ ਹੋ ਸਕਦੀ ਹੈ ਸੁਪਰੀਮ ਕੋਰਟ ਦੇ ਵਿੱਚ, ਜੋ ਪੰਜਾਬ ਸਰਕਾਰ ਵੱਲੋਂ ਖਹਿਰਾ ਦੀ ਜ਼ਮਾਨਤ ਨੂੰ ਚੈਲੰਜ ਕੀਤਾ ਗਿਆ। ਸੋ ਪਿਛਲੇ ਕਈ ਮਹੀਨਿਆਂ ਤੋਂ ਸੁਖਪਾਲ ਖਹਿਰਾ ਜੇਲ੍ਹ ਦੇ ਵਿੱਚ ਬੰਦ ਸਨ। ਉਹਨਾਂ ਨੂੰ ਉਹਨਾਂ ਦੇ ਘਰੋਂ ਚੰਡੀਗੜ੍ਹੋਂ ਅਰੈਸਟ ਕੀਤਾ ਗਿਆ ਸੀ ਪੁਲਿਸ ਵੱਲੋਂ। ਡਰੱਗਸ ਦਾ ਮਾਮਲਾ ਸੀ। ਡਰੱਗਸ ਦੇ ਮਾਮਲੇ ਦੇ ਵਿੱਚ ਖਹਿਰਾ ਦੀ ਗ੍ਰਿਫਤਾਰੀ ਹੋਈ ਸੀ। ਉਸ ਤੋਂ ਬਾਅਦ ਕਈ ਮਹੀਨੇ ਜੇਲ੍ਹ 'ਚ ਰਹੇ। ਹੇਠਲੀਆਂ ਅਦਾਲਤਾਂ ਤੋਂ ਜ਼ਮਾਨਤ ਰੱਦ ਹੋਈ ਤਾਂ ਹਾਈ ਕੋਰਟ ਪਹੁੰਚ ਕੀਤੀ ਸੁਖਪਾਲ ਸਿੰਘ ਖਹਿਰਾ ਨੇ ਔਰ ਹਾਈ ਕੋਰਟ ਨੇ ਖਹਿਰਾ ਦੀ ਜ਼ਮਾਨਤ ਨੂੰ ਮਨਜ਼ੂਰ ਕਰ ਲਿਆ। ਸੋ ਜਿਵੇਂ ਹੀ ਖਹਿਰਾ ਦੀ ਜ਼ਮਾਨਤ ਮਨਜ਼ੂਰ ਹੋਈ, ਇੱਕ ਹੋਰ ਕੇਸ, ਇੱਕ ਮਹਿਲਾ ਵੱਲੋਂ ਸ਼ਿਕਾਇਤ ਦਿੱਤੀ ਗਈ, ਫਿਰ ਉਸ ਕੇਸ ਦੇ ਵਿੱਚ ਲੋਕਲ ਕੋਰਟ ਨੇ ਜ਼ਮਾਨਤ ਦਿੱਤੀ ਤੇ ਹੁਣ ਪਰਸੋਂ ਸੁਖਪਾਲ ਖਹਿਰਾ ਕੋਰਟ ਤੋਂ ਬਾਹਰ ਆਏ ਨੇ ਤੇ ਹੁਣ ਪੰਜਾਬ ਸਰਕਾਰ ਨੇ ਉਹਨਾਂ ਦੀ ਹਾਈ ਕੋਰਟ ਵੱਲੋਂ ਦਿੱਤੀ ਜ਼ਮਾਨਤ ਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਹੈ। ਅਮਨ ਭਾਰਦਵਾਜ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਅਮਨ, ਜਿਹੜੀ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਸੀ ਖਹਿਰਾ ਨੂੰ, ਉਸੇ ਜ਼ਮਾਨਤ ਨੂੰ ਚੈਲੰਜ ਕੀਤਾ ਗਿਆ ਜਾਂ ਦੋਨਾਂ ਨੂੰ?
ਵਿਜੇ, ਦੇਖੋ, ਇਸ ਤੇ ਡਿਟੇਲ ਆਣੀ ਹਲੇ ਬਾਕੀ ਹੈ ਕਿ ਕਿਹੜੇ ਕਿਹੜੇ ਕੇਸ ਨੇ, ਪਰ ਇੰਨਾ ਪਤਾ ਲੱਗਿਆ ਹੈ ਕਿ ਜਿਹੜੀ ਜ਼ਮਾਨਤ, ਕਿਉਂਕਿ ਇੰਨਾ ਜ਼ਰੂਰ ਰਿਲੇਟ ਕਰਦਾ ਹੈ ਕਿ ਜਿਹੜੀ ਕਪੂਰਥਲੇ ਤੋਂ, ਖਾਸ ਕਰਕੇ ਕਪੂਰਥਲਾ ਕੋਰਟ ਤੋਂ, ਕਿਉਂਕਿ ਬੇਲ ਮਿਲੀ ਹੈ ਖਹਿਰਾ ਨੂੰ, ਉਸ ਤੋਂ ਬਾਅਦ ਉਹ ਉੱਥੋਂ ਬਾਹਰ ਆਏ ਨੇ। ਤਾਂ ਖਾਸ ਕਰਕੇ ਮਾਮਲਾ ਇੱਕ ਤਾਂ ਇੰਟਰਲਿੰਕਡ ਹੈ, ਦੂਸਰਾ ਜਿੱਥੋਂ ਬਾਹਰ ਆਏ ਨੇ ਉਸ ਨੂੰ ਵੇਖਦੇ ਹੋਏ ਹਾਈ ਕੋਰਟ ਦੇ ਜੇ ਮਾਮਲਾ ਦਰਮਿਆਨ ਹੈ ਤਾਂ ਉਸ ਨੂੰ ਹੀ ਸੁਪਰੀਮ ਕੋਰਟ ਦੇ ਅੰਦਰ ਚੈਲੰਜ ਕੀਤਾ ਜਾ ਸਕਦਾ ਹੈ, ਕਿਉਂਕਿ ਜੇ ਪੰਜਾਬ ਦੀ ਕੋਈ ਕੋਰਟ ਹੈ ਤਾਂ ਉਸ ਨੂੰ ਪਹਿਲਾਂ ਚੈਲੰਜ ਕਰਨਾ ਹਾਈ ਕੋਰਟ 'ਚ ਬਣਦਾ ਹੈ, ਤਾਂ ਹਾਈ ਕੋਰਟ ਤੋਂ ਜਿਹੜੀ ਬੇਲ ਮਿਲੀ ਹੋਈ ਹੈ ਉਸ ਨੂੰ ਹੀ ਸੁਪਰੀਮ ਕੋਰਟ ਤੋਂ ਚੈਲੰਜ ਕਰਨਾ ਬਣਦਾ ਹੈ।
ਠੀਕ ਹੈ।
ਔਰ ਇਹ ਪਤਾ ਲੱਗਿਆ ਕਿ ਸੁਪਰੀਮ ਕੋਰਟ ਦੇ ਅੰਦਰ ਸਰਕਾਰ ਨੇ ਜਾ ਕੇ ਵਿਰੋਧ ਕੀਤਾ ਹੈ ਜਿਹੜੀ ਬੇਲ ਖਹਿਰਾ ਨੂੰ ਮਿਲੀ ਹੈ, ਔਰ ਆਪਣੇ ਤੱਥ ਵੀ ਰੱਖੇ ਨੇ। ਪੰਜਾਬ ਦੇ ਸੀਨੀਅਰ ਵਕੀਲ ਨੇ PS Patwalia, ਉਹਨਾਂ ਵੱਲੋਂ ਪੇਸ਼ ਹੋਇਆ ਗਿਆ, ਔਰ ਇਹ ਪੰਕਜ ਮਿੱਤਲ ਜਿਹੜੇ ਜਸਟਿਸ ਨੇ ਔਰ ਜਸਟਿਸ ਬੇਲਾ ਐਮ ਤ੍ਰਿਵੇਦੀ, ਇਹ ਦੋ ਡਬਲ ਬੈਂਚ ਦੇ ਅੰਦਰ ਸੁਣਵਾਈ ਜਿਹੜੀ ਹੈ ਉਹ ਹੋਈ ਹੈ। ਔਰ ਇਸ ਮਾਮਲੇ ਦੇ ਅੰਦਰ ਇਸ ਨੂੰ ਦੇਖ ਕੇ, ਆਬਜ਼ਰਵ ਕਰਕੇ ਔਰ ਕੱਲ ਲਈ ਇਸ ਨੂੰ ਹੀਅਰਿੰਗ ਲਈ ਰੱਖਿਆ ਗਿਆ ਸੁਪਰੀਮ ਕੋਰਟ ਦੇ ਅੰਦਰ। ਪਰ ਆਪਣੇ ਆਪ 'ਚ ਇਹ ਬੜਾ ਇੰਟਰਸਟਿੰਗ ਹੈ ਕਿ ਇੱਕ ਕੇਸ ਤੋਂ ਬਾਅਦ ਦੂਸਰਾ ਕੇਸ ਔਰ ਪੰਜਾਬ ਦੀ ਕੋਰਟ ਤੋਂ ਫਿਰ ਚੰਡੀਗੜ੍ਹ ਦੀ ਹਾਈ ਕੋਰਟ ਔਰ ਹਾਈ ਕੋਰਟ ਤੋਂ ਬਾਅਦ ਹੁਣ ਖੈਰਾ ਸੁਪਰੀਮ ਕੋਰਟ ਦੇ ਅੰਦਰ ਜਿਹੜੀ ਹੈ ਉਹ ਆਪਣੀ ਬੇਲ ਦੇ ਲਈ ਕਹਿ ਸਕਦੇ ਆ ਕਿ ਵਿਰੋਧ ਕਰਨਗੇ, ਕਿਉਂਕਿ ਸਰਕਾਰ ਨੇ ਰੁਖ ਕੀਤਾ ਹੈ ਪਹਿਲਾਂ ਸੁਪਰੀਮ ਕੋਰਟ ਦਾ ਔਰ ਸਰਕਾਰ ਵੱਲੋਂ ਗਰਾਊਂਡ ਕੀ ਰੱਖਿਆ ਜਾਂਦਾ ਹੈ ਕਿਆ, ਕਿਉਂਕਿ ਐਨਡੀਪੀਐਸ ਦਾ ਕੇਸ ਹੈ ਔਰ ਨਸ਼ੇ ਨੂੰ ਲੈ ਕੇ, ਡਰੱਗਸ ਨੂੰ ਲੈ ਕੇ ਸਰਕਾਰ ਤੱਥ ਕੀ ਰੱਖਦੀ ਹੈ ਔਰ ਖਾਸ ਕਰਕੇ ਜੇ ਮੌਜੂਦਾ ਵਿਧਾਇਕ ਹੋਵੇ, ਉਹ ਬੜਾ ਇੱਕ ਤਰੀਕੇ ਤੇ ਦਿਲਚਸਪ ਰਹੇਗਾ। ਔਰ ਵਿਜੇ, ਦੂਸਰੇ ਪਾਸੇ ਵੀ ਹੈ ਕਿ INDIA Alliance ਹੈ, ਉਸ ਨਾਲ ਵੇਖ ਕੇ ਵੀ ਇਸ ਨੂੰ ਵੇਖਿਆ ਜਾ ਰਿਹਾ ਹੈ, ਉਸ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਤਾਂ ਤਮਾਮ ਤੱਥ ਨੇ ਕਹਿ ਸਕਦੇ ਹਾਂ ਕੱਲ ਦੀ ਸੁਣਵਾਈ ਤੋਂ ਬਾਅਦ ਜਿਹੜੇ ਸਾਹਮਣੇ ਆਣਗੇ ਔਰ ਜਿਸ ਦੀ ਸਪੈਕੂਲੇਸ਼ਨ ਹੈਗੀ ਹੈ।
ਠੀਕ ਹੈ, ਧੰਨਵਾਦ ਅਮਨ ਇਸ ਜਾਣਕਾਰੀ ਦੇ ਲਈ। ਤਾਂ ਸੁਖਪਾਲ ਖਹਿਰਾ ਦੀ ਜ਼ਮਾਨਤ ਨੂੰ, ਜੋ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਹੈ, ਉਸ ਜ਼ਮਾਨਤ ਨੂੰ ਹੁਣ ਸੁਪਰੀਮ ਕੋਰਟ 'ਚ ਸਰਕਾਰ ਨੇ ਚੈਲੰਜ ਕੀਤਾ। ਤੇ ਲੁਧਿਆਣਾ ਰੇਪ ਤੇ ਕਤਲ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ ਹੋਈ ਹੈ। ਮੋਸਟ ਵਾਂਟਡ ਮੁਲਜ਼ਮ ਨੂੰ ਨੇਪਾਲ ਬਾਰਡਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ 4 ਸਾਲਾਂ ਦੀ ਇੱਕ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਸੀ ਤੇ ਜਬਰ ਜਨਾਹ ਤੋਂ ਬਾਅਦ ਉਸ ਬੱਚੀ ਦਾ ਕਤਲ ਕਰ ਦਿੱਤਾ ਗਿਆ ਸੀ। ਮੁਲਜ਼ਮ ਦੇ ਸਿਰ ਤੇ ਪੁਲਿਸ ਨੇ 2 ਲੱਖ ਦਾ ਇਨਾਮ ਰੱਖਿਆ ਸੀ। 19 ਦਿਨਾਂ ਤੋਂ ਪੁਲਿਸ ਇਸ ਮੁਲਜ਼ਮ ਦੀ ਭਾਲ ਕਰ ਰਹੀ ਸੀ, ਇਸ ਦੀ ਤਲਾਸ਼ ਕਰ ਰਹੀ ਸੀ। ਸੋਨੂ ਜਿਸ ਦਾ ਨਾਮ ਹੈ, ਔਰ ਹੁਣ ਇਸ ਮੁਲਜ਼ਮ ਨੂੰ ਨੇਪਾਲ ਬਾਰਡਰ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜੋ ਨੇਪਾਲ ਜਾਣ ਦੀ ਫਿਰਾਕ 'ਚ ਸੀ। ਨੇਪਾਲ ਬਾਰਡਰ ਤੋਂ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋਨੂ 4 ਸਾਲ ਦੀ ਬੱਚੀ ਦੇ ਨਾਲ ਰੇਪ ਤੇ ਕਤਲ ਦਾ ਮੁਲਜ਼ਮ ਹੈ। ਸੋ 19 ਦਿਨਾਂ ਤੋਂ ਪੁਲਿਸ ਇਸ ਮੁਲਜ਼ਮ ਦੀ ਭਾਲ ਕਰ ਰਹੀ ਸੀ। 2 ਲੱਖ ਰੁਪਏ ਦਾ ਇਸ ਤੇ ਇਨਾਮ ਰੱਖਿਆ ਗਿਆ ਸੀ। ਇਸ ਦੇ ਸਿਰ ਤੇ ਪੁਲਿਸ ਨੂੰ ਭਾਲ ਸੀ ਕਿਉਂਕਿ 4 ਸਾਲ ਦੀ ਬੱਚੀ ਦੇ ਨਾਲ ਰੇਪ ਕੀਤਾ ਸੀ ਇਸਨੇ ਔਰ ਉਸ ਤੋਂ ਬਾਅਦ ਉਸ ਬੱਚੀ ਦਾ ਕਤਲ ਕਰ ਦਿੱਤਾ ਗਿਆ ਸੀ। ਸੋ 19 ਦਿਨਾਂ ਬਾਅਦ ਪੁਲਿਸ ਨੂੰ ਇਸ ਦੋਸ਼ੀ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਰੋਹਿਤ ਗੌੜ ਮੇਰੇ ਸਹਿਯੋਗੀ ਜੁੜੇ ਨੇ। ਰੋਹਿਤ, ਮਾਮਲੇ ਦੀ ਇੱਕ ਵਾਰੀ ਬੈਕਗ੍ਰਾਉਂਡ ਫਿਰ ਸਮਝਣਾ ਚਾਹਾਂਗੇ ਸਾਡੇ ਦਰਸ਼ਕਾਂ ਦੀ ਜਾਣਕਾਰੀ ਦੇ ਲਈ।
ਜੀ ਬਿਲਕੁਲ ਵਿਜੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਤੋਂ 19 ਦਿਨ ਪਹਿਲਾਂ ਇੱਕ ਸ਼ਖਸ 4 ਸਾਲ ਦੀ ਬੱਚੀ ਦੇ ਨਾਲ ਪਹਿਲਾਂ ਰੇਪ ਕਰਦਾ ਵਾ, ਫਿਰ ਉਸ ਦੀ ਹੱਤਿਆ ਕਰ ਦਿੰਦਾ ਵਾ, ਤਾਂ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਵਾ। ਕਿਹਾ ਜਾਂਦਾ ਵਾ ਕਿ ਇਹ ਸ਼ਖਸ ਉਸੀ ਇਲਾਕੇ ਦਾ, ਉਸੀ ਏਰੀਏ ਦਾ ਸੀਗਾ ਜਿਸ ਇਲਾਕੇ ਦੇ ਵਿੱਚ ਉਹ ਬੱਚੀ ਰਹਿਣ ਵਾਲੀ ਸੀਗੀ। ਉਸ ਤੋਂ ਬਾਅਦ ਪੁਲਿਸ ਦੇ ਕੋਲ ਮਾਮਲਾ ਪਹੁੰਚਦਾ ਵਾ, ਪੁਲਿਸ ਮਾਮਲਾ ਦਰਜ ਕਰਦੀ ਹੈ। ਦਰਜ ਕਰਨ ਤੋਂ ਬਾਅਦ ਇਸ ਦੀ ਪੜਤਾਲ ਸ਼ੁਰੂ ਕੀਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਪੁਲਿਸ ਦੀ ਇੱਕ ਢਿੱਲ ਦੇਖੀ ਗਈ ਸੀ ਇਸ ਪੂਰੇ ਮਾਮਲੇ ਦੇ ਵਿੱਚ ਪਹਿਲੇ ਪਹਿਲ, ਕਿਉਂਕਿ ਇਸ ਮਾਮਲੇ ਦੇ ਵਿੱਚ ਇੱਕ ਐਨਜੀਓ ਮਹਿਲਾ ਪੱਖੋਂ ਵੀ ਇਸ ਦਾ ਜਿਹੜੇ ਐਸਐਚਓ ਸੀਗੇ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਗੱਲਬਾਤ ਕੀਤੀ ਗਈ ਸੀ ਔਰ ਉਸ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਐਸਐਚਓ ਸਾਹਿਬ ਦੇ ਨਾਲ ਇੱਕ ਬਦਤਮੀਜ਼ੀ ਜਾਂ ਬਦਸਲੂਕੀ ਦੇਖਣ ਨੂੰ ਮਿਲੀ ਸੀਗੀ। ਤਾਂ ਉਸ ਤੋਂ ਬਾਅਦ ਪੁਲਿਸ ਕਿਤੇ ਨਾ ਕਿਤੇ ਮੁਸਤੈਦੀ ਦਿਖਾਉਂਦੇ ਹੋਏ ਇਸ ਦੋਸ਼ੀ ਦੀ ਪੜਤਾਲ ਦੇ ਵਿੱਚ ਜੁਟ ਗਈ ਸੀਗੀ ਔਰ ਕਿਹਾ ਜਾ ਰਿਹਾ ਸੀ ਕਿ ਇਹ ਦੋਸ਼ੀ ਪੰਜਾਬ ਤੋਂ ਫਰਾਰ ਹੋ ਕੇ ਪਹਿਲਾਂ ਬਿਹਾਰ ਗਿਆ, ਬਿਹਾਰ ਤੋਂ ਬਾਅਦ ਇਹ ਨੇਪਾਲ ਬਾਰਡਰ ਕ੍ਰੋਸ ਕਰਨ ਦੀ ਤਾਕ ਦੇ ਵਿੱਚ ਸੀਗਾ, ਜਿਸ ਵੇਲੇ ਪੁਲਿਸ ਦੇ ਕੋਲ ਇਨਫੋਰਮੇਸ਼ਨ ਆ ਗਈ ਸੀ ਤੇ ਉਹਨਾਂ ਨੇ ਆਪਣੇ ਸੂਤਰਾਂ ਦੇ ਮੁਤਾਬਿਕ ਇਨਫੋਰਮੇਸ਼ਨ ਲੈ ਕੇ ਉਹ ਬਾਰਡਰ ਤੇ ਹੀ ਉਹਨਾਂ ਨੇ ਇਸ ਜਿਹੜਾ ਦੋਸ਼ੀ ਹੈਗਾ ਉਸ ਨੂੰ ਦਬੋਚ ਲਿੱਤਾ ਗਿਆ ਵਾ। ਤੇ ਉਸ ਤੋਂ ਬਾਅਦ ਹੁਣ ਪੁਲਿਸ ਇਸ ਦੇ ਨਾਲ ਇਸ ਦੇ ਪੁੱਛਤਾਛ ਕੀਤੀ ਜਾ ਰਹੀ ਹੈ ਕਿ ਇਸ ਦੇ ਪਿੱਛੇ ਇਸ ਦੀ ਮਨਸ਼ਾ ਕੀ ਸੀਗੀ, ਕਿ ਇਹ ਮਾਨਸਿਕ ਤੌਰ ਤੇ ਬਿਮਾਰ ਹੈਗਾ ਵਾ ਜਿਸ ਨੇ ਇੱਕ ਬੱਚੀ ਦੇ ਨਾਲ ਇੰਨਾ ਬੇਰਹਿਮੀ ਵਾਲਾ ਸਲੂਕ ਬਦਸਲੂਕੀ ਕੀਤੀ ਕਿ ਉਸ ਦਾ ਪਹਿਲਾਂ ਰੇਪ ਕੀਤਾ, ਫਿਰ ਉਸ ਦਾ ਕਤਲ ਕੀਤਾ। ਕੀ ਇਹ ਇਸ ਦੀ ਉਸ ਪਰਿਵਾਰ ਦੇ ਨਾਲ ਕੋਈ ਰੰਜਿਸ਼ ਹੈਗੀ ਹੈ ਕਿ ਜਿਸ ਦੇ ਚਲਦੇ ਕਿ ਇਸਨੇ ਇਸ ਬੱਚੀ ਨੂੰ ਆਪਣਾ ਨਿਸ਼ਾਨਾ ਬਣਾਇਆ, ਉਸ ਦੇ ਨਾਲ ਰੇਪ ਕੀਤਾ, ਉਸ ਦਾ ਕਤਲ ਕੀਤਾ? ਇਹ ਤਮਾਮ ਜਿਹੜੇ ਪਹਿਲੂ ਹੈਗੇ ਨੇ, ਹੁਣ ਪੁਲਿਸ ਇਸ ਨੂੰ ਖੰਗਾਲਣ ਦੇ ਵਿੱਚ ਲੱਗੀ ਹੋਈ ਹੈ। ਤੇ ਉਸ ਤੋਂ ਇਲਾਵਾ ਪੁਲਿਸ ਨੇ ਇਸ ਨੂੰ ਹੁਣ ਲੁਧਿਆਣਾ ਕੋਰਟ ਵਿੱਚ ਪੇਸ਼ ਕਰਕੇ ਇਸ ਦਾ ਜਿਹੜਾ ਰਿਮਾਂਡ ਹੈਗਾ ਵਾ ਉਸ ਦੀ ਵੀ ਮੰਗ ਕੀਤੀ ਜਾਊਗੀ ਤਾਂ ਕਿ ਇਸ ਤੋਂ ਪੁੱਛਤਾਛ ਹੋਰ ਕੀਤੀ ਜਾ ਸਕੇ।